ਇਸ ਵੇਲੇ ਜੀ ਸਵੇਰ ਦਾ ਸਮੇਂ ਹੋ ਗਿਆ ਤੇ ਸਵੇਰ ਦੇ ਸਮੇਂ ਤੁਸੀਂ ਅੱਜ ਦੇਖ ਸਕਦੇ ਹੋ, 2 ਮਾਰਚ ਨੂੰ ਸਵੇਰ ਦੇ ਸਮੇਂ ਧੁੰਦ ਪੈ ਗਈ। ਹਾਲਾਂਕਿ ਧੁੱਪ ਨਿਕਲ ਜਾਏਗੀ, ਧੁੰਦ ਪੈ ਗਈ ਫਿਲਹਾਲ ਤੁਸੀਂ ਦੇਖ ਸਕਦੇ ਹੋ ਇਸ ਵੇਲੇ। ਅੱਜ election ਹੈ ਜੀ ਨਗਰ ਕੌਂਸਲ ਦੀ ਤੇ ਪੁਲਿਸ ਦੀਆਂ ਗੱਡੀਆਂ ਭਰ ਕੇ ਆ ਗਈਆਂ, ਪੁਲਿਸ ਦੀ ਫੋਰਸ ਆ ਗਈ ਆ ਗੱਡੀ ਭਰ ਕੇ। ਤੇ ਇਹ ਹੈ ਜੀ ਪੁਰਾਣਾ ਬੱਸ ਸਟੈਂਡ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਮੈਂ ਮੌਜੂਦ ਹੋ ਗਿਆ ਸਵੇਰ ਦੇ ਸਮੇਂ ਕੋਰੀਡੋਰ ਰੋਡ ਦੇ ਉੱਤੇ। ਤੇ ਇਸ ਵੇਲੇ ਅੱਜ ਦੇ ਦਿਨ ਹੀ ਆ ਜੀ ਤਕਰੀਬਨ ਨਗਰ ਕੌਂਸਲ ਦੀਆਂ ਜਿਹੜੀਆਂ election ਆ, ਉਹਨਾਂ ਦਾ VOTING ਡੇ ਤੇ ਅੱਜ ਵੋਟਾਂ ਪੈ ਰਹੀਆਂ। ਤੇ ਇਸ ਵੇਲੇ ਮੈਂ ਇੱਥੇ ਪੱਖੋਂ ਟਾਹਲੀ ਸਾਹਿਬ ਤੇ ਪਿੰਡ ਚੰਦੂ ਨੰਗਲ ਦੇ ਨਜ਼ਦੀਕ ਆ, ਇੱਥੇ ਬੂਥ ਬਣਿਆ 8 ਨੰਬਰ। ਤੇ ਇਸ ਵੇਲੇ ਇੱਥੇ VOTING ਦਾ ਸਿਲਸਿਲਾ ਚਾਲੂ ਆ। ਤੇ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਦੂਰ ਵੀ ਬੂਥ ਲੱਗਾ ਵਾ, ਇਸ ਸਾਈਡ ਵੀ ਬੂਥ ਲੱਗੇ, ਗੱਡੀਆਂ ਖਲੋਤੀਆਂ, ਪੁਲਿਸ ਫੋਰਸ ਸਾਰੀ ਹੈਗੀ ਆ। ਤੁਹਾਨੂੰ ਕੁਝ ਲੁੱਕ ਦਿਖਾ ਦੇਣਾ ਕਿਸ ਤਰ੍ਹਾਂ ਲੋਕੀ ਬੈਠੇ ਆ ਆਪਣੇ ਬੂਥ ਬਣਾ ਕੇ ਅਲੱਗ-ਅਲੱਗ। ਇਸ ਸਾਈਡ ਕੁਰਸੀਆਂ ਡੱਠੀਆਂ, ਪਰਲੀ ਸਾਈਡ ਕੁਰਸੀਆਂ ਡੱਠੀਆਂ, ਸਾਰੇ ਬੈਠੇ ਨੇ। ਤੇ ਸਾਹਮਣੇ ਪੁਲਿਸ ਫੋਰਸ ਵੀ ਹੈਗੀ ਆ ਤੇ ਬੂਥ ਉਧਰ ਸਕੂਲ 'ਚ ਬਣਿਆ। ਇਸ ਵੇਲੇ ਜੀ ਨਵੀਂ ਬਰਾਤ ਆ ਤੇ ਅੱਜ ਵਿਆਹੁਣ ਚੱਲੇ ਆ ਤੇ ਵੋਟ ਪਾਉਣ ਆਏ ਪਹਿਲਾਂ। ਇਸ ਵੇਲੇ ਇਸ ਸਾਈਡ ਵੀ ਬੂਥ ਲੱਗਾ।
ਟੰਗਿਆ ਗਿਆ ਇਹ।
ਜੀ।
ਇੱਕ ਵਾਰੀ ਉੱਥੋਂ।
ਇਸ ਵੇਲੇ ਜੀ ਸਰਕਾਰਾਂ ਬੈਠੀਆਂ ਬੂਥ ਬਣਾ ਕੇ ਆਪਣਾ, ਤੇ ਜਿੰਨੇ ਵੀ ਸਾਰੇ ਇੱਥੇ ਵੋਟਰ ਸਪੋਰਟਰ ਨੇ ਸਾਰੇ ਬੈਠੇ ਆ। ਇਸ ਸਾਈਡ ਵੀ ਆਪਣੇ ਵੋਟਰ ਸਪੋਰਟਰ ਬੈਠੇ ਆ ਬੂਥ ਲਾ ਕੇ, ਜਿੰਨੇ ਵੀ ਸਾਰੇ ਹੈਗੇ ਸਰਕਾਰ ਆ। ਤੇ ਸਾਈਡ ਵੀ ਦੇਖ ਸਕਦੇ ਹੋ ਤੁਸੀਂ। ਇਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਗਰਲ ਸਕੂਲ ਦੇ ਵਿੱਚ ਤੇ ਇਸ ਸਾਈਡ ਵੀ ਸੱਤ ਤਿੰਨ ਬੂਥ ਬਣੇ ਦੇ ਆ ਤੇ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਪੁਲਿਸ ਫੋਰਸ ਬੈਠੀ ਆ ਤੇ ਵੋਟਰਸ ਆ ਰਹੇ ਨੇ ਵੋਟਾਂ ਪਾਉਣ ਤੇ ਆਪਣੇ ਪੱਤਰਕਾਰ ਸਾਥੀ ਵੀ ਇੱਥੇ ਮੌਜੂਦ ਹੋਏ ਨੇ। ਤੇ ਸਾਡੇ ਨਾਲ ਕੋਈ ਬਟਾਲੇ ਦੇ ਤੇ ਗੁਰਦਾਸਪੁਰ ਦੇ ਵੀ ਸਦੱਸਿਆ ਮੌਜੂਦ ਹੋਏ ਨੇ ਤੇ ਸਾਡੇ DPRO ਸਾਹਿਬ ਤੇ ਨਿਤਿਨ ਸਰ ਤੇ ਬੰਟੀ ਸਰ ਬੈਠੇ ਨੇ। ਸਰ, ਕਿਵੇਂ ਦਾ ਮਾਹੌਲ ਲੱਗ ਰਿਹਾ ਅੱਜ? ਠੀਕ ਲੱਗ ਰਿਹਾ ਮਾਹੌਲ?
ਪੀਸਫੁਲੀ election ਹੋ ਰਹੀ ਹੈ, ਲੋਕ ਆ ਰਹੇ, ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰ ਰਹੇ ਆ।
ਹਾਂਜੀ।
ਤੇ ਵਧੀਆ ਜੀ, ਸ਼ਾਮ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ।
ਚਲੋ ਵਧੀਆ, ਤਾਂ ਸ਼ਾਂਤਪੂਰਵਕ ਚੱਲ ਰਿਹਾ ਨਾ ਸਭ?
ਬਿਲਕੁਲ ਸ਼ਾਂਤ।
ਤੇ ਇਸ ਵੇਲੇ ਤੁਸੀਂ ਇਸ ਸਾਈਡ ਦੇਖੋ, ਉਸ ਸਾਈਡ ਚੱਲ ਰਿਹਾ ਜੀ, ਵੋਟਰ ਲਿਸਟ ਕੱਢ ਰਹੇ ਆ, ਜਿਹੜਾ ਜਿਹੜਾ ਵੋਟਰ ਆ ਰਿਹਾ ਉਹਨਾਂ ਦੀ ਵੋਟ ਲਿਸਟ ਕੱਢ ਰਹੇ ਤੇ ਚੱਲ ਰਿਹਾ ਕੰਮ। ਇਸ ਸਾਈਡ ਵੀ ਬੂਥ ਆ, ਪਰਲੀ ਸਾਈਡ ਵੀ ਤੇ ਉਸ ਸਾਈਡ ਵੀ ਬੂਥ ਹੈਗਾ।
ਇਸ ਵੇਲੇ ਜੀ ਅਸੀਂ ਘੁੰਮ ਰਹੇ ਹਾਂ ਸੀ ਪੁਆਇੰਟ ਕੈਂਪ ਦੇ ਲਾਗੇ ਤੇ ਮੇਲੇ ਦੀਆਂ ਰੌਣਕਾਂ ਲੱਗ ਗਈਆਂ ਤੇ ਦੁਕਾਨਾਂ ਵੀ ਲੱਗ ਗਈਆਂ ਤੇ ਇਸ ਵੇਲੇ ਮੇਰੇ ਨਾਲ ਭੱਟੀ ਸਾਹਿਬ ਤੇ ਮਰਦ ਤੇ ਰੌਣਕ ਮੇਲਾ ਵੀ ਅਸੀਂ ਦੇਖ ਰਹੇ ਹਾਂ, ਦੁਕਾਨਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ, ਇਸ ਸਾਈਡ ਵੀ ਰੌਣਕਾਂ ਲੱਗੀਆਂ ਤੇ election ਚੱਲ ਰਹੀ ਹੈ ਸਾਹਮਣੇ ਸਕੂਲ ਦੇ ਵਿੱਚ ਤੇ ਨਗਰ ਕੌਂਸਲ ਦੇ ਵਿੱਚ। ਤੇ ਅਸੀਂ ਹੁਣ ਜਾ ਰਹੇ ਹਾਂ ਅਗਲੇ ਬੰਨੇ। ਤੇ ਇੱਧਰ ਤੁਸੀਂ ਦੇਖ ਲਓ ਦੁਕਾਨਾਂ। ਇਸ ਸਾਈਡ ਵੀ 20 ਰੁਪਏ ਸੇਲ, 30 ਰੁਪਏ ਸੇਲ। ਹਨਾ ਬਈ, 20 ਰੁਪਏ ਸੇਲ ਤੇ 30 ਰੁਪਏ ਸੇਲ। ਇੱਧਰ ਰੁਮਾਲੇ ਦੇ ਸਾਲੇ, ਮੈਟ। ਜੈ ਹੋ! ਕੀ ਹਾਲ ਨੇ? ਓਕੇ। ਇਹ ਇਸ ਸਾਈਡ। ਹਾਂਜੀ, ਇਸ side traffic jam, traffic jam. ਹਜੇ ਕੀ ਸੰਗਤ ਆਣੀ ਸ਼ੁਰੂ ਨਹੀਂ ਹੋਈ ਇੰਨੀ ਪ੍ਰੋਪਰਲੀ ਤੇ ਇਸ ਵੇਲੇ ਕੀ ਚੱਲ ਰਿਹਾ। ਇਸ ਸਾਈਡ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਜਾਮ ਹੋ ਗਏ। ਤੇ ਇਸ ਸਾਈਡ ਲੰਗਾਹ ਸਾਹਿਬ ਆਏ ਨੇ ਤੇ ਬਾਕੀ ਸੰਗਤਾਂ ਇੱਥੇ ਘੁੰਮ ਰਹੀਆਂ। ਤੇ ਇਸ ਸਾਈਡ ਤੁਸੀਂ ਦੇਖ ਲਓ ਦੁਕਾਨਾਂ ਲੱਗੀਆਂ। ਇਸ ਵੇਲੇ ਜੀ ਚੋਲਾ ਸਾਹਿਬ ਸਾਈਡ ਪੰਘੂੜੇ ਲੱਗਣੇ ਸ਼ੁਰੂ ਹੋ ਗਏ ਆ ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਅਸੀਂ VOTING ਵਾਲੇ ਦਿਨ ਹੀ ਅਸੀਂ ਆਹ ਕਵਰੇਜ ਕਰ ਰਹੇ ਹਾਂ। ਇਹ ਚੱਲ ਰਿਹਾ ਜੀ, ਇੱਥੇ ਕਿਸ਼ਤੀ ਲੱਗ ਰਹੀ ਆ ਤੇ ਪਰਲੇ ਬੰਨੇ ਟੀਸੀ ਲੱਗ ਰਹੀ, ਟੋਕਰੇ ਵਾਲਾ ਪੰਘੂੜਾ। ਤੇ ਇਸ ਸਾਈਡ ਵੀ ਛੋਟੇ ਛੋਟੇ ਪੰਘੂੜੇ ਲੱਗਣੇ ਸ਼ੁਰੂ ਹੋ ਗਏ ਆ। ਤੇ ਇਹ ਰਸਤਾ ਜਾਂਦਾ ਜੀ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਨੂੰ ਰਸਤਾ ਜਾਂਦਾ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗ ਗਈਆਂ। ਤੇ ਇਹ ਸਕੂਲ ਹੈ ਜੀ, ਇਹ ਬਾਬਾ ਅਵਤਾਰ ਬੇਦੀ ਜੀ ਦਾ ਸਕੂਲ ਹੈ ਜੋ ਕਿ ਸ਼੍ਰੀ ਚੋਲਾ ਸਾਹਿਬ ਵਾਲੇ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਨੇ, ਉਹਨਾਂ ਦਾ ਸਕੂਲ ਹੈ। ਉੱਥੇ ਸਕੂਲ 'ਚ ਪੰਘੂੜੇ ਲੱਗ ਰਹੇ ਤੇ ਰੇਹੜੀਆਂ ਲੱਗ ਗਈਆਂ ਤੇ ਦੁਕਾਨਾਂ ਆ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਰੌਣਕਾਂ ਲੱਗ ਚੁੱਕੀਆਂ ਜੀ। ਅੱਜ ਐਤਵਾਰ ਆ ਤੇ ਸੰਗਤ ਪੂਰੀ ਆਈ ਹੋਈ ਆ। ਅਸੀਂ ਫਸ ਗਏ ਜੀ ਇੱਥੇ ਭੀੜ ਦੇ ਵਿੱਚ। ਇਸ ਵੇਲੇ ਜੀ ਮੇਰੇ ਨਾਲ ਹੈ ਬੱਬਰ ਸਾਹਿਬ ਤੇ ਬੱਬਰ ਸਾਹਿਬ ਮੌਜੂਦ ਨੇ ਆਪਣੇ ਨਾਲ। ਨਹੀਂ ਬੱਬਰ ਸਾਹਿਬ?
ਓਕੇ।
ਓਕੇ ਚੱਲ ਰਿਹਾ ਜੀ ਤੇ ਟ੍ਰੈਫਿਕ ਜਾਮ ਆ ਤੇ ਸਮੋਪਟ ਨਹੀਂ ਚੱਲ ਰਹੀ। 50,000 ਨਹੀਂ, ਉਹ ਘੱਟ ਆ। ਰੁਕ ਜਾਓ, ਹੁਣ ਬੋਲਿਓ ਨਾ, ਵੀਡੀਓ ਬਣਾ ਲੈਣ ਦਿਓ।
ਇਸ ਵੇਲੇ ਜੀ ਅਸੀਂ ਨਗਰ ਕੌਂਸਲ ਦੇ ਬਾਹਰ ਮੌਜੂਦ ਹਾਂ ਤੇ ਗੇਟ ਜਿਹੜੇ ਬੰਦ ਹੋ ਗਏ, VOTING ਹੋ ਗਈ ਤੇ ਇਸ ਵੇਲੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਮੇਲੇ ਦਾ ਰਸ਼ ਪੈ ਗਿਆ ਤੇ ਟ੍ਰੈਫਿਕ ਜਾਮ ਹੋ ਗਿਆ। ਪੁਲਿਸ ਇਸ ਵੇਲੇ ਇੱਧਰ ਜ਼ਰੂਰ ਖਲੋਤੀ, ਇੱਧਰ ਕਿਸੇ ਦਾ ਧਿਆਨ ਨਹੀਂ ਹੈਗਾ। ਬੜੀ ਤਮਾਸ਼ਬੀਨੀ ਕਰ ਮਾਰ ਰਿਹਾ ਖਾਲੀ ਕਿਤੇ। ਤੇ ਇਸ ਵੇਲੇ ਅਸੀਂ ਮੌਜੂਦ ਹਾਂ ਇੱਥੇ ਹਸਪੀਟਲ ਦੇ ਵਿੱਚ ਤੇ ਅਸੀਂ ਜਾ ਰਹੇ ਮੇਲਾ ਘੁੰਮਣ ਰੰਧਾਵਾ ਸਾਹਿਬ ਤੇ ਜਿੰਗਾ। ਅਰਸ਼, ਅਰਸ਼, ਅਰਸ਼ ਇਸ ਵੇਲੇ ਮੇਰੇ ਨਾਲ ਹੈ ਤੇ ਰੰਧਾਵਾ ਸਾਹਿਬ ਨਾਲ ਨੇ ਤੇ ਅਸੀਂ ਚੱਲੇ ਆ ਮੇਲਾ ਘੁੰਮਣ। ਤੇ ਮੇਲਾ ਘੁਮਾਓਗੇ ਨਾ? ਤੇ ਖਵਾਓਗੇ ਕੀ? ਤੂੰ ਨਾ ਭੌਂਕੀਂ, ਤੈਨੂੰ ਮੈਂ ਦੱਸਦਾ।
ਭਾਜੀ, ਜੋ ਜੋ ਖਾਣਾ ਵਾ।
ਹੈਂ? ਜੋ ਕਹੋਗੇ ਉਹੀ ਖਵਾਉਣਾ ਪੈਣਾ ਤੇ ਤੂੰ ਨਾ ਬੋਲੀਂ।
ਭਾਜੀ, ਉਹ ਕੁਝ ਖਵਾ ਦੇਣਗੇ ਸਾਨੂੰ।
ਆ ਪਹਿਲਾਂ ਤੇ ਬੜੀ ਬਕਵਾਸ ਕੀਤੀ ਤੇ ਹੁਣ ਚੇਤਨ ਭਾ ਚੇਤਨ ਭਾ ਕਰਨ ਡਿਆ, ਪਰ ਅਸੀਂ ਇਹਦੀ ਇੱਜ਼ਤ ਦੀ ਦਾਦ ਦੇਵਾਂਗੇ, ਇੱਜ਼ਤ ਕਰ ਰਿਹਾ ਵਾ। ਤੇ ਪਰ ਅਸੀਂ ਚੱਲਦੇ ਹਾਂ ਹੁਣ, ਚੱਲਦੇ ਹਾਂ। ਪੱਕਾ? ਪੱਕਾ, ਪੱਕਾ। ਚਲੋ, ਚਲੋ। Okay, okay. ਚਲੋ ਜੀ, ਅਸੀਂ ਮੌਜੂਦ ਹੋ ਗਏ ਹਾਂ ਬਾਈ ਹੋਣਾਂ ਕੋਲ ਤੇ ਅਸੀਂ ਕੋਈ ਸਮਾਨ ਦੀ ਦੇਖ ਰੇਖ ਕਰ ਰਹੇ ਹਾਂ ਕਿ ਅਰਸ਼ ਦੇਖ ਰਿਹਾ ਹੈ ਚਾਕੂ, ਨਾਈਫ, ਤੇ ਇਹਦੇ ਨਾਲ ਮਲਟੀ ਹੈਗਾ ਹੈ ਮੇਰੇ ਖਿਆਲ ਨਾਲ। ਮਲਟੀ ਹੈ ਭਾਜੀ ਇਹ? ਇਹ ਚ ਹੋਰ ਵੀ ਹੈਗੇ ਨਾ? ਹਾਂ, ਮਲਟੀ ਹੈ ਇਹ ਨਾਈਫ ਜਿਹੜਾ ਵਾ, ਅਸੀਂ ਦੇਖ ਰਹੇ ਹਾਂ ਤੇ ਅਰਸ਼ ਕਹਿੰਦਾ ਲੈਣਾ। ਗਲਤ ਨਹੀਂ ਅਸੀਂ ਕਰਨਾ। ਇਸ ਵੇਲੇ ਜੀ ਅਸੀਂ ਨਾਈਫ ਦੇਖ ਰਹੇ ਹਾਂ, ਨਾਈਫ ਇਸ ਤਰ੍ਹਾਂ ਦਾ ਜਿਹੜਾ ਕਿ ਇੱਥੋਂ ਇਸ ਤਰ੍ਹਾਂ ਖੁੱਲ ਜਾਂਦਾ ਤੇ ਹੈ ਬੜਾ ਵਧੀਆ ਵਾ। ਪਰ ਇਹਨੂੰ ਅਸੀਂ ਗਲਤ ਤਰੀਕੇ ਨਾਲ ਨਹੀਂ ਲੈ ਰਹੇ, ਇਹ ਉਸ ਤਰ੍ਹਾਂ ਘਰ ਦੇ ਕੰਮ ਲਈ ਲੈ ਰਹੇ ਹਾਂ। ਦੇਖ ਰਹੇ ਹਾਂ ਫਿਲਹਾਲ ਤੇ ਭਾਜੀ ਹੋਰਾਂ ਕੋਲ ਕਾਫੀ ਮਟੀਰੀਅਲ ਹੈਗਾ ਆ ਜੋ ਕਿ ਤੁਸੀਂ ਲੈ ਸਕਦੇ ਹੋ ਇੱਥੋਂ। ਇਸ ਵੇਲੇ ਜੀ ਅਸੀਂ ਆ ਗਏ ਮੇਲੇ ਦੇ ਵਿੱਚ ਤੇ ਇਸ ਵੇਲੇ ਰੰਧਾਵਾ ਸਾਹਿਬ ਨਾਲ ਤੇ ਅਰਸ਼ ਮੇਰੇ ਨਾਲ ਤੇ ਅਸੀਂ ਘੁੰਮ ਰਹੇ ਹਾਂ ਮੇਲਾ ਜੀ, ਤੁਹਾਨੂੰ ਦਿਖਾ ਰਹੇ ਹਾਂ ਮੇਲਾ। ਰਾਤ ਦਾ ਸਮੇਂ ਹੋ ਗਿਆ, election ਹੋ ਗਈ, ਸਾਰੇ ਜਿੱਤ ਕੇ ਆਪਣੇ ਘਰਾਂ ਨੂੰ ਚਲੇ ਗਏ ਆ। ਜਿਹਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿੱਤੇ ਨੇ। ਤੇ ਇਸ ਵੇਲੇ ਅਸੀਂ ਮੇਲਾ ਘੁੰਮ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਰੌਣਕਾਂ ਦਿਖਾ ਰਹੇ ਹਾਂ ਅਸੀਂ ਤੁਹਾਨੂੰ।
ਲੱਗੀਆਂ ਜੀ ਰੌਣਕਾਂ।
ਰੌਣਕਾਂ ਹੀ ਰੌਣਕਾਂ, ਰੌਣਕਾਂ ਹੀ ਰੌਣਕਾਂ। ਜਾਣ ਦੇ ਸਿੱਧਾ, ਜਾਣ ਦੇ ਨਾ।
ਕੁਲਫੀ ਖਾਣੀ ਆ।
ਉਹ ਚਲੋ ਗਾਂਹ।
ਮੌਜਾਂ ਹੀ ਮੌਜਾਂ।
ਇਸ ਵੇਲੇ ਜੀ ਅਸੀਂ ਆ ਗਏ ਹਾਂ ਦੁੱਧ ਪੀਣ ਤੇ ਦੁੱਧ ਦੀਆਂ ਬੋਤਲਾਂ ਅਸੀਂ ਲੈ ਰਹੇ ਹਾਂ ਤਿੰਨ ਤੇ ਸ਼ਾਹ ਹੋਣੀ ਬੈਠੇ ਨੇ ਤੇ ਬਾਕੀ ਦੁੱਧ ਦੀਆਂ ਟੇਸਟ ਵੇਖੋ ਤੁਸੀਂ ਪਹਿਲਾਂ, ਨਹੀਂ ਤੇ ਖੁੱਲ੍ਹੀ ਵਾਪਸ। ਠੀਕ ਲੱਗ ਰਹੀ ਹੈ ਜੀ, ਅਸੀਂ ਠੀਕ ਲੱਗ ਰਹੀ ਹੈ, ਅਸੀਂ ਪੀ ਰਹੇ ਹਾਂ ਤੇ ਫਿਰ ਅਸੀਂ ਤੁਹਾਨੂੰ ਵੇਖਦੇ ਹਾਂ। ਬਾਕੀ ਇਹਨਾਂ ਨੇ ਸ਼ਾਹ ਹੋਰਾਂ ਲਾਈਆਂ ਕਾਫੀ। ਇਸ ਵੇਲੇ ਜੀ ਸਾਨੂੰ ਤਾਊ ਜੀ ਮਿਲ ਗਏ ਨੇ ਤੇ ਤਾਈ ਜੀ ਮਿਲ ਗਏ ਨੇ। ਤਾਈ ਜੀ ਪ੍ਰਣਾਮ। ਇਹ ਸਾਨੂੰ ਦੋਨੋਂ ਜੋੜੀ ਮਿਲ ਗਈ ਸਾਨੂੰ, ਬੜੇ ਚਿਰਾਂ ਬਾਅਦ ਇਕੱਠੇ ਮਿਲੇ ਨੇ। ਤਾਊ ਜੀ, ਅੱਜ ਕੀ ਮੇਲਾ ਘੁਮਾ ਰਹੇ? ਹੈਂ? ਕੁਛ ਦਵਾਓਗੇ ਵੀ? ਹੈਂ? ਐਂ ਕੁਝ ਖਵਾ ਦਈਏ?
ਨਹੀਂ, ਨਹੀਂ।
ਹੋਰ? ਤਾਊ ਨਾਲ ਸਾਡਾ ਪ੍ਰੇਮ ਬਹੁਤ ਹੈ ਤਾਊ ਨਾਲ, ਪਰ ਤਾਊ ਗਾਲਾਂ ਬੜੀਆਂ ਕੱਢਦਾ ਸਾਨੂੰ, ਕੋਈ ਗੱਲ ਨਹੀਂ।
ਗਾਲਾਂ ਕੱਢੋ, ਕਰਨਾ ਕੀ ਹੈ, ਗੱਲ ਜੋਗਾ ਨੇ।
ਚਲੋ ਮਿਲਦੇ ਆ। ਚਲੋ ਵੀ ਮਿੱਤਰੋ, ਜਾਦਵ ਨੂੰ ਤੇ ਮਿਲੀਏ, ਉਹ ਮੋਮੋਸ ਖਾਣੇ ਆ। ਜਾਦਵ ਕੋਲ ਆ ਗਏ ਅਸੀਂ, ਜਾਦਵ ਕੋਲ। ਜਾਦਵ, ਕੀ ਹਾਲ ਚਾਲ? ਅੱਡਾ ਇੱਥੇ ਲੈ ਲਿਆ ਹੈ ਨਾ? ਹੋਰ ਫਿਰ ਨਵੀਂ ਤਾਜ਼ੀ? ਠੀਕ ਹੈ, ਜਾਦਵ ਨੇ ਇੱਥੇ ਅੱਡਾ ਲੈ ਲਿਆ ਜੀ। ਜਾਦਵ ਨੂੰ ਹੁਣ ਮਿਲਾਂਗੇ ਬਾਅਦ ਚ। ਓਏ, ਖਾਣੇ ਮੋਮੋਸ? ਨਹੀਂ ਜੀ, ਮੋਮੋਸ ਉਹਨਾਂ ਨਹੀਂ ਖਾਣੇ ਤੇ ਫੇਰ ਅਸੀਂ ਚੱਲਦੇ ਆਂ। ਫੇਰ ਮਿਲਾਂਗੇ ਜਾਦਵ, ਬਾਏ। ਚਲੋ ਮਿੱਤਰੋ ਪਿਆਰਿਓ। ਬਈ ਸਾਹਿਬ, ਕੀ ਹਾਲ ਨੇ ਬਈ ਸਾਹਿਬ?